ਕੀ ਫਤਿਹ। ਬਹੁਤ ਵੱਡੀ ਗੱਲ ਆ, ਗੁਰੂ ਮਹਾਰਾਜ ਨੇ ਸ਼ਹਾਦਤ ਦਿੱਤੀ, ਸਾਡੇ ਲਈ ਨਾ, ਸਾਡੇ ਲਈ ਨਹੀਂ ਦਿੱਤੀ, ਕਿਸੇ ਹੋਰ ਕੌਮ ਲਈ ਦਿੱਤੀ ਆ। ਆਹ ਸਭ ਤੋਂ ਵੱਡੀ ਕੁਰਬਾਨੀ ਆ ਤੇ ਅਸੀਂ ਬਹੁਤ ਫਕਰਵਾਨ ਆ ਕਿ ਅਸੀਂ ਸਿੱਖ ਕੌਮ ਦੀ ਮੈਂ ਕੁੜੀ ਆ ਤੇ ਗੁਰੂ ਮਹਾਰਾਜ ਦੀ ਸਰੂਪ ਵਿੱਚ ਮੈਂ ਸਜੀ ਹੋਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਫਤਿਹ। ਬਹੁਤ ਵੱਡੀ ਗੱਲ ਆ, ਗੁਰੂ ਮਹਾਰਾਜ ਨੇ ਸ਼ਹਾਦਤ ਦਿੱਤੀ, ਸਾਡੇ ਲਈ ਨਾ, ਸਾਡੇ ਲਈ ਨਹੀਂ ਦਿੱਤੀ, ਕਿਸੇ ਹੋਰ ਕੌਮ ਲਈ ਦਿੱਤੀ ਆ। ਆਹ ਸਭ ਤੋਂ ਵੱਡੀ ਕੁਰਬਾਨੀ ਆ ਤੇ ਅਸੀਂ ਬਹੁਤ ਫਕਰਵਾਨ ਆ ਕਿ ਅਸੀਂ ਸਿੱਖ ਕੌਮ ਦੀ ਮੈਂ ਕੁੜੀ ਆ ਤੇ ਗੁਰੂ ਮਹਾਰਾਜ ਦੀ ਸਰੂਪ ਵਿੱਚ ਮੈਂ ਸਜੀ ਹੋਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਫਤਿਹ। ਬਹੁਤ ਵੱਡੀ ਗੱਲ ਆ, ਗੁਰੂ ਮਹਾਰਾਜ ਨੇ ਸ਼ਹਾਦਤ ਦਿੱਤੀ, ਸਾਡੇ ਲਈ ਨਾ, ਸਾਡੇ ਲਈ ਨਹੀਂ ਦਿੱਤੀ, ਕਿਸੇ ਹੋਰ ਕੌਮ ਲਈ ਦਿੱਤੀ ਆ। ਆਹ ਸਭ ਤੋਂ ਵੱਡੀ ਕੁਰਬਾਨੀ ਆ ਤੇ ਅਸੀਂ ਬਹੁਤ ਫਕਰਵਾਨ ਆ ਕਿ ਅਸੀਂ ਸਿੱਖ ਕੌਮ ਦੀ ਮੈਂ ਕੁੜੀ ਆ ਤੇ ਗੁਰੂ ਮਹਾਰਾਜ ਦੀ ਸਰੂਪ ਵਿੱਚ ਮੈਂ ਸਜੀ ਹੋਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਫਤਿਹ। ਬਹੁਤ ਵੱਡੀ ਗੱਲ ਆ, ਗੁਰੂ ਮਹਾਰਾਜ ਨੇ ਸ਼ਹਾਦਤ ਦਿੱਤੀ, ਸਾਡੇ ਲਈ ਨਾ, ਸਾਡੇ ਲਈ ਨਹੀਂ ਦਿੱਤੀ, ਕਿਸੇ ਹੋਰ ਕੌਮ ਲਈ ਦਿੱਤੀ ਆ। ਆਹ ਸਭ ਤੋਂ ਵੱਡੀ ਕੁਰਬਾਨੀ ਆ ਤੇ ਅਸੀਂ ਬਹੁਤ ਫਕਰਵਾਨ ਆ ਕਿ ਅਸੀਂ ਸਿੱਖ ਕੌਮ ਦੀ ਮੈਂ ਕੁੜੀ ਆ ਤੇ ਗੁਰੂ ਮਹਾਰਾਜ ਦੀ ਸਰੂਪ ਵਿੱਚ ਮੈਂ ਸਜੀ ਹੋਈ ਆ। ਵਾਹਿਗੁਰੂ ਜੀ।